ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਆ ਸਾਰੇ ਵਧੀਆ ਹੋਵੋਗੇ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਆਪਣੀ ਨਵੀਂ ਕਲਾਸ ਦੀ, ਜਿਹਦੇ ਵਿੱਚ ਕਾਫੀ ਵੀਰਾਂ ਦੇ ਲਾਈਵ ਦੇ ਵਿੱਚ ਜਿਹੜਾ ਆਪਾਂ ਸ਼ਾਮ ਨੂੰ 6:30 ਵਜੇ ਲਾਈਵ ਆਉਣੇ ਹੁੰਦੇ ਆ, ਉਹਦੇ ਵਿੱਚ ਕਾਫੀ ਸਵਾਲ ਕੀਤੇ ਸੀਗੇ ਤੇ ਉਹਨਾਂ ਬਾਰੇ ਡਿਸਕਸ ਕਰਾਂਗੇ ਤੇ ਆਪਣੀਆਂ ਆਉਣ ਵਾਲੀਆਂ ਕਲਾਸਾਂ, ਜਿਵੇਂ ਹੁਣ ਰੈਗੂਲਰ ਕਲਾਸਾਂ ਚੱਲਣਗੀਆਂ, ਤੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਉਹ ਮੁੱਦਿਆਂ ਤੇ ਗੱਲਬਾਤ ਕਰਾਂਗੇ ਜਿਹੜੇ ਮੁੱਦਿਆਂ ਤੇ ਲਾਈਵ ਦੇ ਵਿੱਚ ਵੀਰਾਂ ਨੇ ਸਵਾਲ ਤੇ ਜਵਾਬ ਕੀਤੇ ਸੀਗੇ। ਤੇ ਨਾਲ ਤੁਹਾਨੂੰ ਮੈਂ ਦੱਸ ਦੇਵਾਂ, ਅੱਜ ਦੀ ਜਿਹੜੀ ਆ ਸਕਰੀਨ ਤੇ ਤੁਸੀਂ ਪ੍ਰੋਫਾਈਲ ਦੇਖ ਰਹੇ ਹੋਵੋਗੇ, ਕਾਫੀ ਵੀਰ ਆਪਣੀ ਮਨਪ੍ਰੀਤ ਮਨੀ ਵਾਲੀ ਆਈਡੀ ਤੇ ਹਨਾ ਫੋਲੋ ਕੀਤਾ ਹੋਇਆ ਵੀਰਾਂ ਨੇ। ਤੇ ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ, ਜਿਹਦੇ ਵਿੱਚ ਫੇਸਬੁੱਕ ਪੇਜ ਤੇ ਮਨਪ੍ਰੀਤ ਲੋਹਾਖੇੜਾ ਪੰਜਾਬੀ ਦੇ ਵਿੱਚ ਲਿਖਿਆ ਹੋਇਆਗਾ, ਪੰਜਾਬੀ ਦੇ ਵਿੱਚ ਲਿਖਿਆ ਹੋਇਆ, ਤੁਸੀਂ ਇਸੇ ਹੀ ਚੈਨਲ ਤੇ ਆ ਕੇ ਸਬਸਕ੍ਰਾਈਬ ਕਰੋ ਜੀ। ਸੋ ਇਹਦੇ ਉੱਤੇ ਹੁਣ ਆਪਾਂ ਕੀ ਕਰਿਆ ਕਰਾਂਗੇ, ਜਾਂ ਫਿਰ ਆਪਣੇ ਫੇਸਬੁੱਕ ਪੇਜ ਤੇ ਜਾਂ ਫਿਰ ਇੱਕ YouTube channel ਤੇ ਆਪਾਂ ਸਵੇਰੇ 10 ਵਜੇ ਤੋਂ ਲੈ ਕੇ 3 ਵਜੇ ਤੱਕ ਮਾਰਕੀਟ ਦਾ ਵਿਊ ਆਨਲਾਈਨ ਦਿਖਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ, ਤੁਹਾਡੇ ਨਾਲ ਨਾ ਆਨਲਾਈਨ ਡਿਸਕਸ ਕਰਿਆ ਕਰਾਂਗੇ। ਸੋ ਸਾਰੇ ਵੀਰਾਂ ਨੂੰ ਬੇਨਤੀ ਆ, ਜਿਹੜੇ ਜਿਹੜੇ ਭਰਾਵਾਂ ਨੇ ਇਹ ਪੇਜ ਨਹੀਂ ਫੋਲੋ ਕੀਤਾ, ਜਰੂਰ ਫੋਲੋ ਕਰ ਲਓ। ਤੇ ਨਾਲ ਦੀ ਨਾਲ ਨਵੇਂ <clears throat> YouTube channel ਦੀ ਆਪਾਂ ਅੱਜ ਗਰੁੱਪ ਦੇ ਵਿੱਚ ਲਿੰਕ ਪਾ ਦੇਵਾਂਗੇ, ਉਹਦੇ ਉੱਤੇ ਜਰੂਰ ਜਾ ਕੇ ਸਬਸਕ੍ਰਾਈਬ ਕਰਨਾ ਜੀ। ਧੰਨਵਾਦ ਜੀ। ਤੇ ਹੁਣ ਆਪਾਂ ਗੱਲਬਾਤ ਕਰਾਂਗੇ, ਜਿਵੇਂ ਲਾਈਵ ਦੇ ਵਿੱਚ ਕਾਫੀ ਵੀਰਾਂ ਨੇ ਸਵਾਲ ਪਾਏ ਸੀ ਨਾ ਵੀ ਤੁਸੀਂ NSE ਦਾ ਡਾਟਾ ਸਾਨੂੰ ਸਮਝ ਨਹੀਂ ਆਇਆ, ਤੁਸੀਂ NSE ਦੇ ਡਾਟੇ ਤੇ ਪ੍ਰੋਪਰ ਵੀਡੀਓ ਬਣਾਓ। ਤੇ ਆਪਾਂ ਅੱਜ ਮੋਟੀ ਮੋਟੀ ਜੀ ਗੱਲਬਾਤ ਦੁਬਾਰਾ NSE ਦੇ ਚਾਰਟ ਤੇ ਕਰਾਂਗੇ। ਜਿਵੇਂ ਤੁਸੀਂ NSE ਦਾ ਡਾਟਾ ਦੇਖ ਰਹੇ ਹੋ, ਸਭ ਤੋਂ ਪਹਿਲਾਂ ਕ੍ਰੋਮ ਦੇ ਵਿੱਚ ਉੱਪਰ ਕੀ ਲਿਖਣਾ ਹੁੰਦਾ? ਤੁਸੀਂ NSE ਲਿਖੋਗੇ ਇਕੱਲਾ ਤਾਂ ਵੀ ਆ ਜਾਏਗਾ, nse.com ਲਿਖ ਲਓਗੇ ਤਾਂ ਵੀ ਆ ਪੇਜ ਖੁੱਲ੍ਹ ਕੇ ਆ ਜਾਵੇਗਾ। ਹੁਣ ਇੱਥੇ ਹੁੰਦਾ ਕੀ ਹੈ ਜੀ, ਇੱਥੇ ਬਾਇਰ ਤੇ ਸੈਲਰ ਦੋਨੋਂ ਹੀ ਹਨਾ ਬੈਠੇ ਹੁੰਦੇ ਨੇਗੇ, ਜਿੰਨਾ ਤੋਂ ਆਪਾਂ ਨੂੰ ਪਤਾ ਲੱਗਦਾ ਮਾਰਕੀਟ ਦਾ ਇੱਕ ਵਿਊ ਬਣ ਜਾਂਦਾ ਆਪਣਾ। ਜ਼ਰੂਰੀ ਨਹੀਂ ਵੀ ਤੁਸੀਂ ਨੇ ਸਾਰੀ ਟ੍ਰੇਡ ਹੀ ਇਸੇ ਦੇ ਮੁਤਾਬਕ ਲੈਣੀ ਆ, ਇਹ ਜ਼ਰੂਰੀ ਨਹੀਂ ਹੈਗਾ ਜੀ, ਇਹ ਗੱਲ ਨੂੰ ਨੋਟ ਕਰਿਓ। ਤੇ ਨਾਲ ਹੀ ਮੈਂ ਤੁਹਾਨੂੰ ਦੱਸ ਦੇਵਾਂ ਕਿ <clears throat> ਆਪਾਂ ਸੇਬੀ ਤੋਂ ਰਜਿਸਟਰਡ ਨਹੀਂ ਹੈ ਜੀ, ਤੇ ਮੈਂ ਨਾ ਹੀ ਕਿਸੇ ਨੂੰ ਕੋਈ ਚੀਜ਼, ਕੋਈ ਸੈੱਲ ਜਾਂ ਪੁੱਟ ਦੀ ਬਾਏ ਕਾਲ ਵਗੈਰਾ ਪ੍ਰੋਵਾਈਡ ਕਰਵਾਉਣਾ ਹਨਾ। ਤੇ ਤੁਸੀਂ ਮੇਰੇ ਨਾਲ ਜੁੜੇ ਹੋਏ ਹੋ ਸਿਰਫ ਐਜੂਕੇਸ਼ਨ ਪਰਪਜ਼ ਦੇ ਲਈ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਜੀ, NSE ਦਾ ਡਾਟਾ ਜਦੋਂ ਲਿਖੋਗੇ, ਇਸ ਤਰ੍ਹਾਂ ਦਾ ਤੁਹਾਨੂੰ ਹਨਾ ਪੇਜ ਖੁੱਲ੍ਹ ਕੇ ਆ ਜਾਏਗਾ, ਜਿਹਦੇ ਵਿੱਚ home, about, market cap, market data, invest list, ਇਸ ਤਰ੍ਹਾਂ ਦੀਆਂ ਬਹੁਤ ਸਾਰਾ ਕੁਝ ਲਿਖਿਆ ਮਿਲ ਜੂਗਾ। ਪਰ ਇਹਦੇ ਵਿੱਚੋਂ ਆਪਾਂ ਨੇ ਮੇਨ ਮੇਨ ਚੀਜ਼ਾਂ ਹੀ ਸਿਲੈਕਟ ਕਰਨੀਆਂ ਹੁੰਦੀਆਂ ਨੇਗੀਆਂ। ਜਿਵੇਂ ਇੱਥੇ ਦੇਖ ਸਕਦੇ ਹੋ ਤੁਸੀਂ, ਨਿਫਟੀ ਲਿਖਿਆ ਹੋਇਆ ਹੈਗਾ। ਜੇਕਰ ਆਪਾਂ ਨਿਫਟੀ ਦੇ ਵਿੱਚ ਟ੍ਰੇਡ ਕਰ ਰਹੇ ਹਾਂਗੇ ਤਾਂ ਆਪਾਂ ਇੱਥੇ ਨਿਫਟੀ ਹੀ ਸਿਲੈਕਟ ਰਹਿਣ ਦੇਵਾਂਗੇ। ਤਾਂ ਇੱਥੇ ਨੀਚੇ ਲਿਖਿਆ ਹੋਇਆ ਸਟ੍ਰਾਈਕ ਪ੍ਰਾਈਸ, ਜਿੰਨੇ ਤੇ ਮਾਰਕੀਟ ਚੱਲ ਰਹੀ ਆ। ਹੁਣ ਇਸ ਟਾਈਮ ਮਾਰਕੀਟ ਕਿੰਨੇ ਤੇ ਚੱਲ ਰਹੀ ਆ? 22,032 ਤੇ ਚੱਲ ਰਹੀ ਹੈਗੀ। ਇਹ ਇੱਥੋਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ, ਮਤਲਬ 3 ਮਿੰਟ 5 ਮਿੰਟ ਬਾਅਦ ਰੀਫਰੈਸ਼ ਕਰਨਾ ਪੈਂਦਾ ਜੀ ਆਪਾਂ ਨੂੰ। ਰੀਫਰੈਸ਼ ਕਰਨ ਤੋਂ ਬਿਨਾਂ ਜੇਕਰ ਦੇਖਾਂਗੇ ਤਾਂ ਜਿਹੜੇ ਸਟ੍ਰਾਈਕ ਪ੍ਰਾਈਸ ਹੁਣ ਇੱਥੇ ਖੜ੍ਹੇ ਦਿਖਣਗੇ ਤੁਹਾਨੂੰ, ਦੇਖੋ ਇਸ ਤਰ੍ਹਾਂ ਇਹ ਉਹੀ ਦਿਖੀ ਜਾਣਗੇ। ਜਿੰਨਾ ਟਾਈਮ ਤੁਸੀਂ ਰੀਫਰੈਸ਼ ਨਹੀਂ ਕਰੋਗੇ ਤਾਂ ਹਨਾ ਤੁਹਾਨੂੰ ਉਹਦੇ ਵਿੱਚ ਦਿੱਕਤ ਆ ਸਕਦੀ ਹੈ, ਜੇ ਬਿਨਾਂ ਰੀਫਰੈਸ਼ ਕਰੇ ਤੋਂ ਦੇਖੋਗੇ। ਨੰਬਰ 2 ਤੇ ਇਹ ਚੀਜ਼ ਨੋਟ ਕਰਿਓ ਜੀ। ਤੇ ਇੱਥੇ ਕੀ ਲਿਖਿਆ ਹੁੰਦਾ? Expiry date. ਜਿਵੇਂ ਮੈਂ ਤੁਹਾਨੂੰ ਸਾਰਿਆਂ ਨੂੰ ਹੀ ਦੱਸਿਆ ਹੋਇਆਗਾ ਵੀ ਹਰੇਕ ਨਿਫਟੀ ਜਾਂ ਬੈਂਕ ਨਿਫਟੀ ਜਾਂ ਫਿਰ ਫਿਨ ਨਿਫਟੀ, ਮਿਡ ਕੈਪ ਨਿਫਟੀ, ਸੈਂਸੈਕਸ, ਇਹ ਸਾਰਿਆਂ ਦੀ ਹੀ ਇੱਕ ਐਕਸਪਾਇਰੀ ਹੁੰਦੀ ਹੈਗੀ ਜਿਹੜੀ ਕਿ ਵੀਕਲੀ ਸਮਾਪਤ ਹੋ ਜਾਂਦੀ ਹੈਗੀ। ਉਹ ਸਾਰੀਆਂ ਮੈਂ ਪੁਰਾਣੀਆਂ ਵੀਡੀਓ ਦੇ ਵਿੱਚ ਦੱਸੀਆਂ ਹੋਈਆਂ ਨੇਗੀਆਂ ਤੇ ਨਾਲ ਦੀ ਨਾਲ ਇੱਥੇ ਐਕਸਪਾਇਰੀ ਦੀ ਡੇਟ ਵੀ ਆਉਂਦੀ ਹੁੰਦੀ ਹੈਗੀ। 18 ਜਨਵਰੀ ਨੂੰ ਜਿਵੇਂ ਹੁਣ ਨਿਫਟੀ ਦੀ ਐਕਸਪਾਇਰੀ ਹੈਗੀ, ਅੱਜ 17 ਜਨਵਰੀ ਹੋ ਚੁੱਕੀ ਆ, 18 ਜਨਵਰੀ ਨੂੰ ਕੱਲ੍ਹ ਨੂੰ ਮਤਲਬ ਇਹਦੀ ਐਕਸਪਾਇਰੀ ਆ। ਕੱਲ੍ਹ ਤੋਂ ਬਾਅਦ ਉਰੇ ਨੈਕਸਟ ਐਕਸਪਾਇਰੀ ਵਾਲੀ ਡੇਟ ਆ ਜਾਊਗੀ 25 ਜਨਵਰੀ। ਠੀਕ ਹੈ ਜੀ, ਇਸ ਤਰ੍ਹਾਂ 25 ਜਨਵਰੀ ਵਾਲੀ ਆ ਜਾਂਦੀ ਆ। ਤੇ ਕਾਫੀ ਵੀਰਾਂ ਦੇ ਇਹ ਸਵਾਲ ਹੁੰਦੇ ਨੇ ਵੀ ਅਸੀਂ ਇੱਕ ਹਫ਼ਤੇ ਤੋਂ ਬਾਅਦ ਆਪਣਾ ਜਿਹੜਾ ਨਿਫਟੀ, ਬੈਂਕ ਨਿਫਟੀ ਦੇ ਵਿੱਚ ਟਰੇਡ ਕਰਦੇ ਹਾਂ, ਵੀ ਉਹ ਆਪਾਂ ਰੱਖ ਸਕਦੇ ਜੀ? ਜ਼ਰੂਰ ਰੱਖ ਸਕਦੇ ਹੋ ਵੀਰੇ ਤੁਸੀਂ, ਪਰ ਇੱਥੇ ਇਹ ਦੇਖ ਸਕਦੇ ਹੋ ਜਿਵੇਂ ਹੁਣ ਪ੍ਰੀਮੀਅਮ 18 ਜਨਵਰੀ ਵਾਲਾ ਮਾਰਕੀਟ ਕਿੰਨੇ ਤੇ ਚੱਲ ਰਹੀ ਆ? 22,000 ਤੇ। 22,000 ਵਾਲਾ ਪ੍ਰੀਮੀਅਮ ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਜੇਕਰ ਕਾਲ ਸਾਈਡ ਦਾ ਵਿਊ ਆ ਤੁਹਾਡਾ ਤਾਂ 22,000 ਵਾਲਾ ਪ੍ਰੀਮੀਅਮ 101 ਰੁਪਏ ਦਾ ਚੱਲ ਰਿਹਾ ਹੈਗਾ। ਇਹ ਚੀਜ਼ ਧਿਆਨ ਦੇ ਵਿੱਚ ਰੱਖਿਓ, ਜੇਕਰ ਤੁਸੀਂ ਇੱਕ ਹਫ਼ਤੇ ਵਾਸਤੇ ਲੈਂਦੇ ਹੋਗੇ 18 ਜਨਵਰੀ ਵਾਲਾ ਪ੍ਰੀਮੀਅਮ, ਇਸੇ 18 ਵਾਲਾ ਕੱਲ੍ਹ ਨੂੰ ਜਿਹੜੀ ਐਕਸਪਾਇਰੀ ਆ, ਤਾਂ ਤੁਹਾਨੂੰ 101 ਰੁਪਏ ਦਾ ਮਿਲੇਗਾ। ਪਰ ਜੇਕਰ ਤੁਸੀਂ ਜ਼ਿਆਦਾ ਟਾਈਮ ਇਸ ਨੂੰ ਰੱਖਣਾ ਚਾਹੁੰਦੇ ਹੋ, ਜ਼ਿਆਦਾ ਟਾਈਮ ਦਾ ਮਤਲਬ ਤੁਸੀਂ ਇੱਕ ਮਹੀਨਾ ਹੋਲਡ ਰੱਖਣਾ ਚਾਹੁੰਦੇ ਹੋ ਜਾਂ ਫਿਰ ਇਹ ਪੂਰੀ ਫਰਵਰੀ ਵੀ ਇਹਨੂੰ ਹੋਲਡ ਰੱਖਣਾ ਚਾਹੁੰਦੇ ਹੋਗੇ, ਤਾਂ ਤੁਸੀਂ ਇਸ ਨੂੰ ਫਰਵਰੀ ਵਾਲਾ ਸਿਲੈਕਟ ਕਰ ਸਕਦੇ ਹੋ। ਜੇ ਤੁਸੀਂ ਇਸ ਮੰਥ ਦੇ ਲਾਸਟ ਵਾਲੀ ਐਕਸਪਾਇਰੀ ਤੱਕ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ 25 ਵਾਲਾ ਸਿਲੈਕਟ ਕਰ ਸਕਦੇ ਹੋ। ਮਤਲਬ ਅਗਲੀ ਐਕਸਪਾਇਰੀ ਹੈ ਜਿਹੜੀ 25 ਜਨਵਰੀ ਦੀ ਹੋਏਗੀ। ਜਦੋਂ ਆਪਾਂ ਇਸ ਨੂੰ 25 ਜਨਵਰੀ ਤੇ ਸਿਲੈਕਟ ਕਰਕੇ ਰੀਫਰੈਸ਼ ਕਰਾਂਗੇ ਤਾਂ ਇਹਦਾ ਜਿਹੜਾ ਡਾਟਾ ਹੈਗਾ ਉਹ ਚੇਂਜ ਹੋ ਗਿਆ ਹੋਵੇਗਾ, ਸਾਰਾ ਚੇਂਜ ਹੋ ਜਾਏਗਾ। ਮਤਲਬ ਚੇਂਜ ਹੋਣ ਦਾ ਜਿਹੜਾ ਪ੍ਰੀਮੀਅਮ ਆਪਣੇ 101 ਰੁਪਏ ਤੇ ਦੇਖਿਆ ਸੀ, ਉਹਦਾ ਹੁਣ ਪ੍ਰਾਈਜ਼ ਆ ਜਿਹੜਾ ਉਹ ਵੱਧ ਚੁੱਕਿਆ ਹੋਏਗਾ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ 22,000 ਵਾਲਾ ਪ੍ਰੀਮੀਅਮ 188 ਰੁਪਏ ਦਾ ਹੋ ਗਿਆ, ਜਿਹੜਾ ਆਪਾਂ ਨੇ 101 ਰੁਪਏ ਦਾ ਦੇਖਿਆ ਸੀ। ਲਗਭਗ 85-86 ਰੁਪਏ ਪ੍ਰੀਮੀਅਮ ਦੇ ਵਿੱਚ ਵੱਧ ਗਏ ਨੇ, ਕਿਉਂਕਿ ਇਹਦੇ ਨਾਲ ਤੁਹਾਡੀ ਸੇਫਟੀ ਵੀ ਵੱਧ ਗਈ ਹੈ ਜੀ। ਹੁਣ ਤੁਸੀਂ ਜਿੱਥੇ ਜੇਕਰ ਤੁਹਾਨੂੰ ਇਸੇ ਹਫਤੇ ਦੇ ਵਿੱਚ ਕੱਲ੍ਹ ਤੱਕ ਹੀ ਪ੍ਰੋਫਿਟ ਹੁੰਦਾਗਾ ਤਾਂ ਤੁਸੀਂ ਕੱਲ੍ਹ ਨੂੰ ਵੀ ਨਿਕਲ ਸਕਦੇ ਹੋ, ਮਾਰਕੀਟ ਦੇ ਵਿੱਚੋਂ ਬਾਹਰ ਹੋ ਸਕਦੇ ਹੋ ਪ੍ਰੋਫਿਟ ਲੈ ਕੇ। ਜੇਕਰ ਤੁਹਾਨੂੰ ਲਾਸ ਹੁੰਦਾ ਤਾਂ ਤੁਸੀਂ ਇੱਕ ਹਫਤਾ ਹੋਰ ਅੱਗੇ ਰੱਖ ਸਕਦੇ ਹੋ। ਹੋ ਸਕਦਾ ਵੀ ਇੱਕ ਹਫਤੇ ਬਾਅਦ ਮਾਰਕੀਟ ਦੁਬਾਰਾ ਰਿਵਰਸ ਹੋ ਜੇ, ਹੈ ਨਾ, ਉੱਥੇ ਹੀ ਪਹੁੰਚ ਜੇ, ਜੇਕਰ ਮਾਰਕੀਟ ਅੱਜ ਤੁਹਾਡੇ ਉਲਟ ਚੱਲਦੀ ਆ। ਸੋ ਇਸ ਤਰ੍ਹਾਂ ਦਾ ਹੁੰਦਾ ਜੀ, ਆਪਾਂ ਇਸ ਤੋਂ ਵੀ ਨੈਕਸਟ ਲੈਵਲ ਤੇ ਵੀ ਖਰੀਦ ਸਕਦੇ ਹੁੰਦੇ ਹਾਂ। ਜੇਕਰ ਹੁਣ ਆਪਾਂ ਹੋਰ ਅੱਗੇ ਖਰੀਦਾਂਗੇ, ਉਸੇ ਤਰ੍ਹਾਂ ਆਪਣਾ ਪ੍ਰੀਮੀਅਮ ਜ਼ਿਆਦਾ ਵੱਧਦਾ ਜਾਏਗਾ। ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ 1 ਫਰਵਰੀ ਤੱਕ ਰੱਖਣਾ ਚਾਹੁੰਦੇ ਹਾਂ, ਤਾਂ ਹੁਣ ਇਹਦਾ ਪ੍ਰੀਮੀਅਮ ਜਿਹੜਾ 100 ਰੁਪਏ ਵਾਲਾ ਸੀਗਾ ਉਹ ਲਗਭਗ 300 ਰੁਪਏ ਦੇ ਲਗਭਗ ਹੋ ਚੁੱਕਿਆ ਜੀ, 295 ਦਾ ਹੋ ਚੁੱਕਿਆ। ਜੇ ਇੱਕ ਹਫ਼ਤਾ ਅੱਗੇ ਲੈਤੀ ਸੀ ਤਾਂ 80 ਕੁ ਪੁਆਇੰਟ ਅੱਗੇ ਵਧਿਆ ਸੀ, ਹੁਣ ਇਹ 200 ਪੁਆਇੰਟ ਦੇ ਲਗਭਗ ਅੱਗੇ ਵੱਧ ਚੁੱਕਿਆ ਹੈਗਾ। ਸੋ ਇਸ ਤਰ੍ਹਾਂ ਇਹ ਸਵਾਲ ਸੀਗਾ ਕਾਫੀ ਵੀਰਾਂ ਦਾ ਵੀ ਅਸੀਂ ਨਿਫਟੀ ਨੂੰ ਵੀ ਅੱਗੇ ਰੱਖ ਸਕਦੇ ਹਾਂ, ਤਾਂ ਇਸ ਤਰ੍ਹਾਂ ਤੁਸੀਂ ਰੱਖ ਸਕਦੇ ਹੋ ਜੀ। ਹੁਣ ਆਪਾਂ ਗੱਲਬਾਤ ਕਰਦੇ ਹਾਂ ਸਟ੍ਰਾਈਕ ਪ੍ਰਾਈਜ਼ ਦੀ, ਜਿੰਨੇ ਤੇ ਮਾਰਕੀਟ ਚੱਲ ਰਹੀ ਹੁੰਦੀ ਆ, ਮਤਲਬ 22,000 ਤੇ ਮਾਰਕੀਟ ਚੱਲ ਰਹੀ ਆ। ਤੇ ਤੁਸੀਂ ਪਹਿਲਾਂ ਤਾਂ ਇਹਨੂੰ ਆਪਾਂ ਐਕਸਪਾਇਰੀ ਵਾਲੇ ਹੀ ਸਿਲੈਕਟ ਕਰਦੇ ਹਾਂ ਜਿਹੜੀ ਹੁਣ ਆ ਰਹੀ ਹੈ ਕੱਲ੍ਹ ਨੂੰ।
ਕੱਲ੍ਹ ਵਾਲੀ ਐਕਸਪਾਇਰੀ ਸਿਲੈਕਟ ਕਰ ਲਈ ਆਪਣੇ 18 ਜਨਵਰੀ। ਤੇ ਹੁਣ ਕੀ ਹੋਣਾ ਜੀ, ਆਪਾਂ ਨੇ ਦੇਖਣਾ ਵੀ ਮਾਰਕੀਟ ਕਿੰਨੇ ਤੇ ਚੱਲ ਰਹੀ ਆ। ਮਾਰਕੀਟ ਚੱਲ ਰਹੀ ਆ 22,000 ਤੇ 22,050 ਦੇ ਵਿਚਾਲੇ। ਇੱਥੇ ਕੀ ਹੈਗਾ, ਹੁਣ ਤੁਸੀਂ ਦੇਖਣਾ ਵੀ ਇੱਥੇ ਜਿਹੜਾ ਚੇਂਜ ਇਨ OI ਆ, OI change ਇਨ 40,000, 47,000 ਹਨਾ, ਇਹ ਕਿੰਨਾ ਗਾ ਤੇ ਇੱਧਰ ਕਿੰਨਾ ਗਾ, ਇੱਧਰ 9400 ਤੇ 9100। ਹੋਇਆ ਕੀ ਹੈ ਜੀ, ਮਾਰਕੀਟ ਦੇ ਵਿੱਚ ਪਹਿਲਾਂ ਚੇਂਜ ਇਨ OI ਹੈ ਜਿਹੜਾ ਇੱਥੇ ਆ ਕੇ ਜੁੜਿਆ 40,000 ਤੇ 47,000, ਜਿਹੜੇ ਕਿ ਮਾਰਕੀਟ ਨੂੰ ਮਤਲਬ ਥੱਲੇ ਲੈ ਕੇ ਜਾਣ ਦਾ ਕੰਮ ਕਰਦੇ ਨੇਗੇ। ਹੁਣ ਤੁਸੀਂ ਸਿੱਧਾ ਪੰਜਾਬੀ ਦੇ ਵਿੱਚ ਤੁਹਾਨੂੰ ਮੈਂ ਦੱਸਣ ਦੀ ਕੋਸ਼ਿਸ਼ ਕਰਦਾ, ਜਿੱਧਰ ਇੱਧਰ ਜੇਕਰ OI ਜ਼ਿਆਦਾ ਜੁੜਦਾਗਾ ਤੇ ਤਾਂ ਮਾਰਕੀਟ ਦਾ ਰੁੱਖ ਆ ਜਿਹੜਾ ਕਾਲ ਸਾਈਡ ਵਾਲੀ ਜ਼ਿਆਦਾ ਜੁੜਦਾ ਤਾਂ ਮਾਰਕੀਟ ਥੱਲੇ ਜਾ ਸਕਦੀ ਆ, ਤੇ ਜੇਕਰ ਪੁੱਟ ਸਾਈਡ ਵਾਲੀ ਸਾਈਡ ਜੁੜਦਾ ਤਾਂ ਮਾਰਕੀਟ ਉੱਪਰ ਜਾ ਸਕਦੀ ਆ। ਹੁਣ ਤੁਸੀਂ ਇੱਥੇ ਦੇਖ ਸਕਦੇ ਹੋ ਮਾਰਕੀਟ ਦੇ ਉੱਪਰ ਜਾਣ ਦੇ ਚਾਂਸ ਅੱਜ ਬਿਲਕੁਲ ਇੱਥੇ ਮਾਈਨਸ ਦੇ ਵਿੱਚ ਹੋ ਚੁੱਕਿਆ ਹੈਗਾ। 9000 ਬੰਦਾ, 9100 ਬੰਦਾ, 8700 ਇੱਧਰੋਂ ਛੱਡ ਕੇ ਪੋਜੀਸ਼ਨਾਂ ਚਲੇ ਗਏ ਨੇ, ਇੱਧਰੋਂ ਪੋਜੀਸ਼ਨਾਂ ਛੱਡ ਰਹੇ ਨੇ ਤੇ ਇੱਧਰ ਜੁੜ ਰਹੇ ਨੇਗੇ, ਇਹ ਵਾਲੇ ਸਟ੍ਰਾਈਕ ਪ੍ਰਾਈਜ਼ਾਂ ਤੇ ਜੁੜ ਰਹੇ ਨੇ। ਤਾਂ ਇਹਦਾ ਮਤਲਬ ਕੀ ਆ, ਮਾਰਕੀਟ 22,050, 22,100 ਇੱਥੋਂ ਮਾਰਕੀਟ ਥੱਲੇ ਜਾ ਸਕਦੀ ਹੈਗੀ। ਥੱਲੇ ਕਿੱਥੇ ਤੱਕ ਜਾ ਸਕਦੀ ਆ ਤੇ ਤੁਸੀਂ ਅੰਦਾਜ਼ਾ ਲਾਓ ਵੀ ਮਾਰਕੀਟ ਇੱਥੇ ਸਭ ਤੋਂ ਜ਼ਿਆਦਾ OI ਖੜੇ ਨੇਗੇ 1,46,000, 22,000 ਤੱਕ ਹਨਾ ਮਾਰਕੀਟ ਥੱਲੇ ਜਾ ਸਕਦੀ ਆ, ਤੇ 22,000 ਤੋਂ ਮਾੜਾ ਮੋਟਾ ਮਾਰਕੀਟ ਰੇਂਜ ਬਾਉਂਡ ਜਿਹਦੇ ਵਿੱਚ ਫਸ ਕੇ ਰਹੂਗੀ। ਹੋ ਸਕਦਾ ਅੱਜ ਦਾ ਡਾਟਾ ਮਾਰਕੀਟ ਓਪਨ ਹੋਣ ਤੋਂ ਬਾਅਦ ਕਿਸ ਤਰ੍ਹਾਂ ਦਾ ਹੋਵੇ। ਤੋ ਤੁਸੀਂ ਸਿੱਧੀ ਬਸ ਪੰਜਾਬੀ ਦੇ ਵਿੱਚ ਇਹ ਦੇਖ ਸਕਦੇ ਹੋ ਵੀ ਜੇਕਰ ਇੱਥੇ OI ਜ਼ਿਆਦਾ ਗਾ ਤੇ ਜਾਂ ਫਿਰ ਇਹ ਵਾਲਾ ਜਿਹੜਾ 1,58,568 ਦਿਖ ਰਿਹਾ ਤੁਹਾਨੂੰ, ਜਿੱਥੇ ਮਾਰਕੀਟ ਮੰਨ ਲਓ ਪਹੁੰਚਣੀ ਆ 100 ਕੁ 50 ਪੁਆਇੰਟ ਦੇ ਡਿਫਰੈਂਸ ਨਾਲ ਆ, ਜੇਕਰ ਇਹ ਵਧਣਾ ਸ਼ੁਰੂ ਹੋ ਗਿਆ, 158 ਤੋਂ ਵੱਧ ਕੇ ਇਹ 2 ਹੋ ਗਿਆ ਜਾਂ 2.5 ਹੋ ਗਿਆ, ਤੇ ਇੱਧਰਲਾ 146 ਵਾਲਾ ਘਟਣਾ ਸ਼ੁਰੂ ਹੋ ਗਿਆ, 146 ਵਾਲਾ ਘਟ ਕੇ ਮੰਨ ਲਓ 130 ਰਹਿ ਗਿਆ, ਤਾਂ ਮਾਰਕੀਟ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਮਾਰਕੀਟ ਹੁਣ ਨੀਚੇ ਗਿਰੇਗੀ, ਕਿਉਂਕਿ ਇੱਧਰ ਜ਼ਿਆਦਾ ਜੁੜਨ ਲੱਗ ਗਈ। ਸੇਮ ਇਸੇ ਦੇ ਉਲਟ ਹੁੰਦਾ ਜੀ, ਜੇਕਰ ਇਹ 158 ਵਾਲਾ ਘਟਣਾ ਸ਼ੁਰੂ ਹੋ ਜੇ, 140 ਰਹਿ ਜੇ, 130 ਰਹਿ ਜੇ, ਤੇ ਇੱਧਰ 146 ਵਾਲਾ 158, 170 ਹੋ ਜੇ, ਤਾਂ ਮਾਰਕੀਟ ਆਪਾਂ ਨੂੰ ਇਹ ਪਤਾ ਲੱਗ ਜਾਂਦਾ ਵੀ ਉੱਪਰ ਹੀ ਜਾਊਗੀ। ਠੀਕ ਹੈ ਜੀ, ਬਸ ਇਹਦੇ ਵਿੱਚ ਇੰਨੀਆਂ ਕੁ ਮੋਟੀਆਂ ਜਿਹੀਆਂ ਗੱਲਾਂ ਤੁਸੀਂ ਦੇਖ ਕੇ ਰੱਖਿਓ, ਕਿਉਂਕਿ ਬਾਹਲਾ ਬਰੀਕੀ ਦੇ ਵਿੱਚ ਪਵਾਂਗੇ ਫਿਰ ਸਮਝ ਨਹੀਂ ਆਉਂਦਾ। ਤੇ ਹੁਣ ਕਾਫੀ ਵੀਰ ਕਹਿੰਦੇ ਹੁੰਦੇ ਨੇ ਆਪਾਂ ਬਾਏ ਕੀ ਕਰਦੇ ਹਾਂ, ਬਾਏ ਕਰਦੇ ਹਾਂ ਜੀ ਆਪਣੇ ਜਿਵੇਂ ਸਟ੍ਰਾਈਕ ਪ੍ਰਾਈਜ਼ ਤੁਹਾਨੂੰ ਦਿਖ ਰਹੇ ਨੇਗੇ 22,000, 22,050, 22,100, 22,150, 200, ਇਸ ਤਰ੍ਹਾਂ ਨਿਫਟੀ ਦਾ ਸਟ੍ਰਾਈਕ ਪ੍ਰਾਈਜ਼ ਹੁੰਦਾ ਜੀ। ਇਹਦੇ ਵਿੱਚੋਂ ਜੇ ਮਾਰਕੀਟ 22,000 ਤੋਂ ਉੱਪਰ ਚੱਲ ਰਹੀ ਆ, ਮੰਨ ਲਓ ਹੁਣ 22,020 30 ਤੇ ਮਾਰਕੀਟ ਚੱਲ ਰਹੀ ਆ, ਤਾਂ ਆਪਾਂ 22,000 ਵਾਲਾ ਵੀ LTP ਹੁੰਦੀ ਆ ਆਪਣਾ, ਆਹ ਪ੍ਰੀਮੀਅਮ ਹੁੰਦਾ ਜਿਹਨੂੰ ਆਪਾਂ ਬਾਏ ਕਰਦੇ ਹੁੰਦੇ ਆ। 50 ਦਾ ਆਪਣਾ ਲੋਟ ਹੁੰਦਾ ਜੀ, 50 ਨੂੰ ਇਹਦੇ ਨਾਲ ਗੁਣਾ ਕਰਨੀ ਹੁੰਦੀ ਆ ਆਪਣੇ ਵੀ ਆਪਣੇ ਕਿੰਨਾ ਫੰਡ ਲੱਗ ਰਿਹਾ ਹੈਗਾ। 101 ਨਾਲ ਗੁਣਾ ਕਰਾਂਗੇ ਤਾਂ ਆਪਣਾ 5100 ਰੁਪਏ ਦੇ ਲਗਭਗ, 50 5000 ਦੇ ਲਗਭਗ ਰੁਪਏ ਲੱਗੇਗਾ ਜੇਕਰ ਆਪਾਂ ਇਹ ਪ੍ਰੀਮੀਅਮ ਬਾਏ ਕਰਦੇ ਹਾਂ। ਪਰ ਆਪਾਂ ਸਲਾਹ ਦਿੰਦੇ ਹੁੰਦੇ ਹਾਂ ਹਮੇਸ਼ਾ ਇੱਕ ਜਾਂ ਦੋ ਕਦਮ ਪਿੱਛੋਂ ਖਰੀਦਣ ਦੀ, ਜਿਵੇਂ 130 ਵਾਲਾ, ਮਤਲਬ ਇੱਥੇ ਕੀ ਹੋਏਗਾ ਆਪਣਾ 6-7 ਹਜ਼ਾਰ ਰੁਪਏ ਦੇ ਲਗਭਗ ਲੱਗੇਗਾ ਜੇਕਰ ਇੱਕ ਲੋਟ ਬਾਏ ਕਰਦੇ ਹਾਂ।
ਤਾਂ ਇਹਦੇ ਵਿੱਚ ਆਪਾਂ ਨੂੰ ਵਧੀਆ ਮੌਕਾ ਮਿਲ ਜਾਂਦਾ ਜੀ, ਜਿਹੜਾ ਆਪਣਾ ਟਾਰਗੇਟ ਹੁੰਦਾ ਜਲਦੀ ਹਿੱਟ ਹੋ ਜਾਂਦਾ ਗਾ, ਮਤਲਬ ਆਪਾਂ ਨੂੰ ਛੇਤੀ ਪ੍ਰੋਫਿਟ ਲੈ ਕੇ ਆਪਾਂ ਬਾਹਰ ਹੋ ਜਾਂਦੇ ਹਾਂ। ਤਾਂ ਉਹਦੇ ਮੁਤਾਬਕ ਇਹਨਾਂ ਪ੍ਰੀਮੀਅਮਾਂ ਦੇ ਵਿੱਚ ਘੱਟ ਵੋਲਟਿਲਿਟੀ ਹੁੰਦੀ ਆ, ਘੱਟ ਹਲਚਲ ਹੁੰਦੀ ਆ। ਇਹਨਾਂ ਵਿੱਚ ਹੁੰਦੀ ਜ਼ਰੂਰ ਆ, ਹੁੰਦੀ ਉਸ ਦਿਨ ਆ ਜੀ ਐਕਸਪਾਇਰੀ ਵਾਲੇ ਦਿਨ, ਜਦੋਂ ਮਾਰਕੀਟ ਬੂਮ ਹੋ ਜੇ, ਇੱਕੋ ਸਮੇਂ ਕੈਂਡਲਾਂ ਵੱਡੀਆਂ ਵੱਡੀਆਂ ਬਣਨੀਆਂ ਸ਼ੁਰੂ ਹੋ ਜਾਣ, ਤਾਂ ਇਹਦੇ ਵਿੱਚ ਬੂਮ ਆਉਂਦਾ ਜੀ। ਨਹੀਂ ਫਿਰ ਇਹ ਪ੍ਰੀਮੀਅਮ ਨੇ ਜਿਹੜੇ ਬਹੁਤ ਜਲਦੀ ਘਟਦੇ ਰਹਿੰਦੇ ਨੇਗੇ। ਘਟਣ ਦਾ ਕਾਰਨ ਕੀ ਹੈ ਜੀ? ਦੇਖੋ, ਇਸ ਤਰ੍ਹਾਂ ਜਿਵੇਂ ਹੁਣ ਅੱਜ ਇਹ ਪ੍ਰੀਮੀਅਮ ਆ 1 ਰੁਪਏ 30 ਪੈਸੇ ਦਾ ਰਹਿ ਗਿਆ, ਆ 1.55 ਦਾ ਰਹਿ ਗਿਆ। ਅੱਜ ਇਹ ਘਟਦੇ ਘਟਦੇ 0.30 20 ਇਸ ਤਰ੍ਹਾਂ ਰਹਿ ਜਾਣਗੇ, ਹਨਾ, ਪੈਸਿਆਂ ਦੇ ਵਿੱਚ ਆ ਜਾਣਗੇ। ਤੇ ਆਪਣਾ ਇਹ 50 ਵਾਲਾ ਪ੍ਰੀਮੀਅਮ ਆ ਜਿਹੜਾ, ਜੇ ਮਾਰਕੀਟ ਨਾ ਕਿਸੇ ਸਾਈਡ ਗਈ, ਕਾਲ ਸਾਈਡ, ਤਾਂ ਇਹ ਘਟ ਕੇ ਅੱਜ 10-15 ਰੁਪਏ ਦਾ ਰਹਿ ਜਾਏਗਾ। ਇਸ ਤਰ੍ਹਾਂ ਹੁੰਦਾਗਾ। ਜੇ ਮਾਰਕੀਟ ਉੱਪਰ ਜਾਂਦੀ ਹੈ ਤਾਂ ਇਹ ਵਧਣਗੇ, ਨਹੀਂ ਇਹ ਵਧਦੇ ਨਹੀਂ ਹੁੰਦੇ। ਤੇ ਇਸੇ ਤਰ੍ਹਾਂ ਪੁੱਟ ਸਾਈਡ ਦੇ ਵਿੱਚ ਜੇਕਰ ਤੁਹਾਡਾ ਵਿਊ ਹੈਗਾ ਵੀ ਮਾਰਕੀਟ ਡਾਊਨ ਜਾਊਗੀ, ਮਾਰਕੀਟ 22,000 ਤੇ ਚੱਲ ਰਹੀ ਆ, ਤਾਂ ਤੁਸੀਂ ਇਹ ਵਾਲਾ LTP ਲਿਖਿਆ ਹੁੰਦਾ ਉੱਪਰ, LTP ਲਿਖਿਆ ਹੁੰਦਾਗਾ, ਇਹ ਪ੍ਰੀਮੀਅਮ ਹੁੰਦਾ ਆਪਣਾ, ਇਸ ਨੂੰ ਬਾਏ ਕਰਨਾ ਹੁੰਦਾ। ਇਸੇ ਤਰ੍ਹਾਂ ਜਿਵੇਂ ਆਪਣੇ ਇੱਧਰ ਪਿੱਛੇ ਜਾ ਕੇ ਖਰੀਦੇ ਸੀ 2.22,000 ਤੋਂ ਥੱਲੇ, ਤਾਂ ਇਹਦੇ ਵਿੱਚ ਆਪਾਂ 22,100, 150 ਉੱਪਰ ਜਾ ਕੇ ਬਾਏ ਕਰਾਂਗੇ। ਭਾਵ ਕਹਿਣ ਦਾ ਭਾਵ ਆ ਜਿਹੜਾ ਕਲਰ ਏਰੀਆ ਤੁਹਾਨੂੰ ਦਿਖ ਰਿਹਾ, ਇਹ ਕਲਰ ਏਰੀਆ ਦੇ ਵਿੱਚੋਂ ਹੀ ਆਪਣੇ ਸਟ੍ਰਾਈਕ ਪ੍ਰਾਈਸ ਬਾਏ ਕਰਨਾ ਤੇ ਇਧਰੋਂ ਪੁੱਟ ਵਾਲੀ ਸਾਈਡ ਤੋਂ ਵੀ ਕਲਰ ਏਰੀਆ ਦੇ ਵਿੱਚੋਂ ਹੀ ਸਿਲੈਕਟ ਕਰਨਾ ਜੀ। ਠੀਕ ਹੈ ਜੀ। ਤੇ ਅੱਜ ਹੋਰ ਵੀ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜਿਵੇਂ ਨਿਫਟੀ ਦੀ ਟਰੇਡ ਕਰ ਰਹੇ ਹੋ ਤਾਂ ਨਿਫਟੀ ਸਿਲੈਕਟ ਕਰਨਾ। ਜੇਕਰ ਤੁਸੀਂ ਕਿਸੇ ਹੋਰ ਫਿਨ ਨਿਫਟੀ ਦੇ ਵਿੱਚ ਟਰੇਡ ਕਰ ਰਹੇ ਹੋ, ਕੱਲ ਫਿਨ ਨਿਫਟੀ ਦੀ ਐਕਸਪਾਇਰੀ ਸੀ, ਤਾਂ ਫਿਨ ਨਿਫਟੀ ਸਿਲੈਕਟ ਕਰਨਾ। ਜੇਕਰ ਤੁਸੀਂ ਬੈਂਕ ਨਿਫਟੀ ਦੇ ਵਿੱਚ ਕਰ ਰਹੇ ਹੋ ਟਰੇਡ ਤਾਂ ਬੈਂਕ ਨਿਫਟੀ ਸਿਲੈਕਟ ਕਰਨਾ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਆ ਦੇਖੋ, ਜਿਵੇਂ ਕੱਲ ਫਿਨ ਨਿਫਟੀ ਦੀ ਐਕਸਪਾਇਰੀ ਸੀਗੀ, ਕੱਲ ਐਕਸਪਾਇਰੀ ਸੀ ਤੇ ਉਹਦੀ LTP ਆ ਲਿਖਿਆ ਹੋਇਆਗਾ। ਉਸ ਤੋਂ ਦੂਰ ਵਾਲੇ ਮਾਰਕੀਟ ਕਿੱਥੇ ਬੰਦ ਹੋ ਗਈ ਫਿਨ ਨਿਫਟੀ ਦੀ, ਤੁਹਾਨੂੰ ਉਹ ਵੀ ਦੱਸ ਦਿੰਨਾ। 21,447 ਤੇ ਬੰਦ ਹੋ ਗਈ, ਮਤਲਬ 450 ਵਾਲੇ ਸਟ੍ਰਾਈਕ ਪ੍ਰਾਈਸ ਤੋਂ ਥੱਲੇ ਖਤਮ ਹੋ ਗਈ, 2 ਕੁ ਪੁਆਇੰਟ ਇੱਥੇ ਖਤਮ ਹੋ ਗਈ 21,450। ਜਿਹੜੇ ਇਹ ਤੋਂ ਉੱਪਰ ਵਾਲੇ ਸੀ ਉਹ ਸਾਰੇ ਹੀ ਜ਼ੀਰੋ ਹੋ ਗਏ। ਇਸ ਤਰ੍ਹਾਂ ਦੇ ਹੁੰਦੇ ਨੇ ਪ੍ਰੀਮੀਅਮ, ਸਾਰੇ ਹੀ ਜ਼ੀਰੋ ਹੋ ਗਏ ਨੇ। ਤੇ ਜਿਹੜੇ 400 ਮਤਲਬ ਉਹ ਤੋਂ ਥੱਲੇ ਵਾਲੇ ਸੀ ਜਿਹੜੇ ਆਪਾਂ ਖਰੀਦਣ ਨੂੰ ਕਹਿੰਦੇ ਹੁੰਦੇ, ਇਕੱਲੇ ਉਹ ਹੀ ਬਚੇ ਨੇ, ਬਾਕੀ ਸਾਰੇ ਜ਼ੀਰੋ ਹੋ ਗਏ ਸੀ। ਠੀਕ ਹੈ ਜੀ। ਐਸੇ ਤਰ੍ਹਾਂ ਇਧਰੋਂ ਜੇਕਰ ਕਿਸੇ ਨੇ 21,400 ਵਾਲੀ ਐਟ the money ਵੀ ਖਰੀਦਿਆ ਹੋਊਗਾ, ਆ ਲਗਭਗ ਆ ਸਾਰੇ ਹੀ ਪ੍ਰੀਮੀਅਮ ਜ਼ੀਰੋ ਹੋ ਚੁੱਕੇ ਨੇ। ਇਕੱਲੇ ਅੰਦਰਲੇ ਹੀ ਕਲਰ ਏਰੀਏ ਦੇ ਵਿੱਚ ਹੁੰਦੇ ਨੇ ਜਿਹੜੇ, ਉਹ ਹੀ ਪ੍ਰੀਮੀਅਮ ਬਚਦੇ ਨੇ। ਸੋ ਇਸੇ ਲਈ ਤੁਸੀਂ ਅੰਦਰਲੇ ਜਿਹੜੇ ਕਲਰ ਏਰੀਏ ਦੇ ਵਿੱਚ ਹੁੰਦਾ ਉਹ ਪ੍ਰੀਮੀਅਮ ਹੀ ਬਾਏ ਕਰਿਆ ਕਰੋ ਜੀ। ਠੀਕ ਹੈ ਜੀ। ਜ਼ਿਆਦਾ ਕੁਝ ਇਹਦੇ ਵਿੱਚ ਨਹੀਂ ਦੇਖਣਾ ਹੁੰਦਾ ਆਪਾਂ ਨੇ, ਸਿਰਫ ਤੁਸੀਂ ਨੇ OI ਦੇਖਣਾ ਹੁੰਦਾ ਤੇ ਜਾਂ OI changes ਦੇਖਣਾ ਹੁੰਦਾਗਾ ਬਸ। ਜਿਵੇਂ ਹੀ ਇਹਨਾਂ ਦੇ ਵਿੱਚੋਂ ਦੇਖ ਕੇ, ਇਹ ਜ਼ਰੂਰੀ ਨਹੀਂ ਵੀ ਹਰ ਰੋਜ਼ ਹੀ ਕੰਮ ਕਰਨ, ਸਿਰਫ ਕਨਫਰਮੇਸ਼ਨ ਲੈ ਸਕਦੇ ਹੋ ਤੁਸੀਂ ਇਹ ਤੋਂ। ਇਹ ਕਦੇ ਕਦੇ ਬਿਲਕੁਲ ਇਹ ਡਾਟੇ ਦੇ ਉਲਟ ਵੀ ਮਾਰਕੀਟ ਚੱਲ ਜਾਂਦੀ ਆ।
ਤੇ ਬੈਂਕ ਨਿਫਟੀ ਵੀ ਸਿਲੈਕਟ ਕਰ ਸਕਦੇ ਹੋ ਜੀ, ਮਿਡ ਕੈਪ ਵੀ ਸਿਲੈਕਟ ਕਰ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ NSE ਦਾ ਚਾਰਟ ਆ ਜਿਹੜਾ, ਇਹਨੂੰ ਦੇਖ ਸਕਦੇ ਹੋ। ਜੇਕਰ ਤੁਸੀਂ ਕਿਸੇ ਸਟਾਕ ਨੂੰ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਸਟਾਕ ਬਾਈ ਕਰ ਸਕਦੇ ਹੋ। ਕਿਸੇ ਵੀ ਸਟਾਕ ਦਾ ਨਾਮ ਤੁਸੀਂ ਸਰਚ ਕਰੋਗੇ, ਆ ਜਾਵੇਗਾ ਨਾ। ਕਿਸੇ ਵੀ ਸਟਾਕ ਦਾ ਤੁਸੀਂ ਇੱਥੇ ਕਿਸੇ ਵੀ ਸਟਾਕ ਨੂੰ ਮੰਨ ਲਓ ਆਪਾਂ ਸਰਚ ਕਰਕੇ ਦੇਖਦੇ ਆਂਗੇ, ਅਪੋਲੋ ਟਾਇਰ ਦਾ ਆਪਾਂ ਦੇਖ ਲੈਂਦੇ ਹਾਂ। ਇਸ ਤਰ੍ਹਾਂ ਇਹਦਾ ਵੀ ਤੁਹਾਨੂੰ ਆ ਜਾਏਗਾ ਨਾਲ ਦੀ ਨਾਲ। ਕਾਫੀ ਵੀਰਾਂ ਨੂੰ ਇਹ ਵੀ ਨਹੀਂ ਸੀ ਪਤਾ ਹਨਾ ਵੀ ਸਟਾਕ ਦੀ ਵੀ ਐਕਸਪਾਇਰੀ ਹੁੰਦੀ ਆ। ਸਟਾਕ ਦੀ ਹਰ ਮਹੀਨੇ ਦੇ ਲਾਸਟ ਵੀਰਵਾਰ ਨੂੰ ਐਕਸਪਾਇਰੀ ਹੁੰਦੀ ਆ। ਜਿਵੇਂ 25 ਜਨਵਰੀ ਲਿਖਿਆ ਆ ਗਿਆ ਜੀ, ਸਟਾਕ ਵੀ 25 ਜਨਵਰੀ ਨੂੰ ਐਕਸਪਾਇਰੀ ਹੁੰਦੀ ਆ, ਜੇਕਰ ਤੁਸੀਂ ਆਪਸ਼ਨ ਦੇ ਵਿੱਚ ਕੰਮ ਕਰਦੇ ਹੋ, ਠੀਕ ਹੈ ਜੀ। ਹੁਣ ਕਿੰਨੇ ਤੇ ਚੱਲ ਰਿਹਾ? 457, ਮੰਨ ਲਓ 457 ਤੇ ਚੱਲ ਰਿਹਾ, ਤਾਂ ਤੁਸੀਂ ਇੱਥੋਂ ਦੇਖ ਸਕਦੇ ਹੋ 480 ਤੇ 551 ਬੰਦੇ ਖੜੇ ਨੇ। ਇੱਧਰ ਲਿਮਟਿਡ ਥੋੜੀ ਬੰਦੇ ਹੁੰਦੇ ਨੇ ਨਾ ਸਟਾਕਾਂ ਦੇ ਵਿੱਚ। ਇਹ ਚੀਜ਼ਾਂ ਦੇਖ ਕੇ ਤੁਸੀਂ ਟਰੇਡ ਕਰ ਸਕਦੇ ਹੋ ਜੀ। LTP ਸਾਰਾ ਕੁਝ ਸਮਝ ਆਇਆ ਹੋਣਾ ਉਮੀਦ ਆ ਭਰਾਵਾਂ ਨੂੰ। ਤਾਂ ਹੋਮ ਤੇ ਜਾ ਕੇ, NSE ਦੇ ਹੋਮ ਤੇ ਜਾ ਕੇ ਤੁਸੀਂ ਇੱਥੋਂ ਇਹ ਵੀ ਦੇਖ ਸਕਦੇ ਹੋ ਵੀ ਮਾਰਕੀਟ ਦੇ ਵਿੱਚ ਕਿੰਨੀਆਂ ਕੰਪਨੀਆਂ ਅੱਜ ਪੋਜ਼ੀਟਿਵ ਨੇ ਤੇ ਕਿੰਨੀਆਂ ਨੈਗੇਟਿਵ ਨੇ। ਜਿਵੇਂ 17 ਕੰਪਨੀਆਂ ਪੋਜ਼ੀਟਿਵ ਨੇ ਤੇ 33 ਕੰਪਨੀਆਂ ਨੈਗੇਟਿਵ ਨੇ, ਤਾਂ ਮਾਰਕੀਟ ਦਾ ਵਿਊ ਜਿਹੜਾ ਉਸ ਦਿਨ ਦਾ ਨੀਚੇ ਗਿਰਨ ਦਾ ਜ਼ਿਆਦਾ ਬਣ ਚੁੱਕਿਆ ਗਾ, ਠੀਕ ਹੈ ਜੀ। ਇਸ ਤਰ੍ਹਾਂ ਦੇਖ ਸਕਦੇ ਹੋ। ਤੇ ਜਾਂ ਫਿਰ ਇੱਥੇ ਤੁਸੀਂ ਜਿਹੜੀ ਕੰਪਨੀ ਦੇ ਵਿੱਚ ਪੈਸਾ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਵਿਊ ਆਲ ਤੇ ਕਰਕੇ ਵੀ ਦੇਖ ਸਕਦੇ ਹੋ ਵੀ ਅੱਜ ਦਾ ਦਿਨ ਕਿਹੜੀ ਕੰਪਨੀ ਗਰੋਥ ਕਰ ਰਹੀ ਆ, ਕਿਹੜੀ ਕੰਪਨੀ ਨੈਗੇਟਿਵ ਦੇ ਵਿੱਚ ਜਾ ਰਹੀ ਆ। ਇਹ ਅੱਜ ਦਾ ਵਿਊ ਹੁੰਦਾ ਜੀ, ਮਤਲਬ ਇੱਕ ਦਿਨ ਦਾ ਵਿਊ ਹਨਾ। ਇੱਥੇ ਤੁਸੀਂ ਦੇਖ ਸਕਦੇ ਹੋ ਵੀ ਆਹ ਆਹ ਕੰਪਨੀਆਂ ਨੇ ਕਿੰਨੀ ਗਰੋਥ ਦਿੱਤੀ ਆ। BPCL ਨੇ, ਟਾਟਾ ਸਟੀਲ ਨੇ, ਟਾਈਟਨ ਨੇ, ITC ਨੇ, ਮਰੂਤੀ ਨੇ, LT ਨੇ। ਇਹ ਕੰਪਨੀਆਂ ਨੇ ਜਿਹੜੀਆਂ ਪਲੱਸ ਦੇ ਵਿੱਚ ਚੱਲ ਰਹੀਆਂ ਸੀਗੀਆਂ। ਤੇ ਇਹਨੂੰ ਮਾਰਕੀਟ ਨੂੰ 9:15 20 ਮਿੰਟਾਂ ਤੇ ਜਦੋਂ ਖੁੱਲ੍ਹ ਜਾਂਦੀ ਆ, ਉਦੋਂ ਤੁਸੀਂ ਵਾਚ ਕਰ ਸਕਦੇ ਹੋ। ਜਿਹੜੀਆਂ ਕੰਪਨੀਆਂ ਪਲੱਸ ਦੇ ਵਿੱਚ ਪੋਜ਼ੀਟਿਵ 'ਚ ਜਾ ਰਹੀਆਂ ਨੇ, ਤੁਸੀਂ ਇਹਨਾਂ ਵਿੱਚ ਇੰਟਰਾਡੇ ਕਰਕੇ ਵੀ ਪੈਸਾ ਕਮਾ ਸਕਦੇ ਹੋ। ਤੇ ਜਿਹੜੀਆਂ ਕੰਪਨੀਆਂ ਆ ਗਈਆਂ ਜੀ, ਹਿੰਦੂ ਯੂਨੀਲੀਵਰ ਆ ਗਈ, ਕੋਟਕ ਬੈਂਕ ਆ ਗਈ, ICICI ਆ ਗਈ, ਨੈਸਲੇ ਆ ਗਈ, ਇਹ ਅੱਜ ਦਾ ਦਿਨ ਮੰਨ ਲਓ ਲਾਸ ਦੇ ਵਿੱਚ ਚੱਲੀਆਂ ਨੇ ਜਿਹੜੀਆਂ ਕੰਪਨੀਆਂ, ਤਾਂ ਤੁਸੀਂ ਇਹ ਵੀ ਇੱਥੇ ਦੇਖ ਸਕਦੇ ਹੋ ਜੀ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਇਹਦੇ ਵਿੱਚੋਂ NSE chart ਤੋਂ ਕਾਫੀ ਕੁਝ ਤੁਹਾਨੂੰ ਸਿੱਖਣ ਨੂੰ ਮਿਲਦਾਗਾ। ਸੋ ਉਮੀਦ ਆ ਵੀ ਅੱਜ ਦੀ ਵੀਡੀਓ ਸਾਰਿਆਂ ਨੂੰ ਵਧੀਆ ਲੱਗੀ ਹੋਊਗੀ। ਜੇਕਰ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਵੀ ਨਵਾਂ ਸਿੱਖਣ ਨੂੰ ਮਿਲਦਾਗਾ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ ਸਾਰਿਆਂ ਦਾ।